Grewal, Prince Kawaljit ਤੇ Jass Bajwa ਸਮੇਤ ਹੋਰ ਵੀ ਕਈ ਕਲਾਕਾਰ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਸਿਰ ਦੇ ਵਿੱਚ ਕਿਹਾ ਜਾ ਰਿਹਾ ਹੈ ਗਹਿਰੀ ਸੱਟ ਜਿਹੜੀ ਹੈ ਲੱਗੀ ਹੈ, ਹਸਪਤਾਲ ਦੇ ਵਿੱਚ ਇਸ ਵਕਤ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸੋ ਇਸ ਵਕਤ ਤੁਸੀਂ ਲਾਈਵ ਤਸਵੀਰਾਂ Fortis ਹਸਪਤਾਲ ਤੋਂ ਦੇਖ ਰਹੇ ਹੋ, ਜਿੱਥੇ ਕਿ Jass Bajwa, ਉਹਨਾਂ ਤੋਂ ਪਹਿਲਾਂ ਪ੍ਰਿੰਸ ਕਵਲਜੀਤ ਤੇ ਗਿੱਪੀ ਗਰੇਵਾਲ ਹੋਣੀ ਵੀ ਹਾਲ ਚਾਲ ਪੁੱਛਣ ਦੇ ਲਈ Rajvir Jawanda ਜੀ ਦਾ ਪਹੁੰਚੇ ਨੇ Fortis ਹਸਪਤਾਲ ਦੇ ਵਿੱਚ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ Rajvir Jawanda, ਪੰਜਾਬੀ ਗਾਇਕ ਅਤੇ ਅਦਾਕਾਰ Rajvir Jawanda, ਜਿਨ੍ਹਾਂ ਦਾ ਅੱਜ ਸਵੇਰੇ ਦੱਸਿਆ ਜਾ ਰਿਹਾ ਬੱਦੀ ਦੇ ਕੋਲ ਐਕਸੀਡੈਂਟ ਹੋ ਜਾਂਦਾ ਹੈ ਉਹਨਾਂ ਦੀ ਬਾਈਕ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸਿਰ ਦੇ ਵਿੱਚ ਕਿਹਾ ਜਾ ਰਿਹਾ ਹੈ ਗਹਿਰੀ ਸੱਟ ਜਿਹੜੀ ਹੈ ਲੱਗੀ ਹੈ, ਹਸਪਤਾਲ ਦੇ ਵਿੱਚ ਇਸ ਵਕਤ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਕਈ ਕਲਾਕਾਰ ਜਿਹੜੇ ਨੇ ਉਹਨਾਂ ਦਾ ਪਤਾ ਲੈਣ ਦੇ ਲਈ, ਹਾਲ ਚਾਲ ਪੁੱਛਣ ਦੇ ਲਈ ਪਹੁੰਚ ਰਹੇ ਨੇ। ਸੋ ਇਸ ਵਕਤ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਗਿੱਪੀ ਗਰੇਵਾਲ, ਪ੍ਰਿੰਸ ਕਵਲਜੀਤ, Jass Bajwa ਜਿਹੜੇ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਇੱਥੇ ਇਸ ਵਕਤ ਹਸਪਤਾਲ ਦੇ ਵਿੱਚ ਪਹੁੰਚੇ ਨੇ ਤੇ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜੁੜੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਤੇ ਤੁਹਾਨੂੰ ਦੱਸ ਦਈਏ ਕਿ 4 ਘੰਟੇ ਜਿਹੜੇ ਹੈ ਦੱਸੇ ਗਏ ਸੀ ਕਿ ਕਾਫੀ ਕਰੂਸ਼ੀਅਲ ਹੈ ਤੇ ਅਪਡੇਟ ਦਿੱਤੀ ਜਾ ਰਹੀ ਹੈ ਕਿ ਲਗਾਤਾਰ ਇਲਾਜ ਜਿਹੜਾ ਇਹ ਚੱਲ ਰਿਹਾ ਹੈ ਤੇ ਸਿਰ ਦੇ ਵਿੱਚ ਜਿਹੜੀ ਹੈ ਗਹਿਰੀ ਸੱਟ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਬੈਕ ਦੇ ਵਿੱਚ ਵੀ ਜਿਹੜੀ ਹੈ ਇੰਜਰੀ ਹੋਈ ਹੈ ਤੇ ਇਸ ਦੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਵਕਤ ਜਿਹੜਾ ਹੈ ਉਹ ICU ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬਾਈਕ ਰਾਈਡਿੰਗ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਸੀ। ਅਕਸਰ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਜਾਂ ਫਿਰ ਅਸੀਂ ਕਹੀਏ ਕਿ ਅਕਸਰ ਹੀ ਦੇਖਿਆ ਜਾਂਦਾ ਸੀ ਉਹਨਾਂ ਦੇ ਸੋਸ਼ਲ ਮੀਡੀਆ ਦੇ ਥਰੂ ਵੀ ਅਸੀਂ ਵੇਖਦੇ ਸੀ, ਕਦੇ ਲੇਹ ਦੇ ਵਿੱਚ, ਕਦੇ ਸਪੀਤੀ ਦੇ ਵਿੱਚ ਤੇ ਕਦੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਉਹ ਅਕਸਰ ਬਾਈਕ ਰਾਈਡਿੰਗ ਕਰਦੇ ਨਜ਼ਰ ਆਉਂਦੇ ਸੀਗੇ। ਤਾਂ ਅੱਜ ਉਹ ਸ਼ਾਇਦ ਕਿਹਾ ਜਾ ਰਿਹਾ ਹੈ ਕਿ ਸ਼ਿਮਲੇ ਵੱਲ ਨੂੰ ਜਾ ਰਹੇ ਸੀ ਬਾਈਕ ਦੇ ਉੱਤੇ, ਤਾਂ ਰਸਤੇ ਵਿੱਚ ਹਿਮਾਚਲ ਪ੍ਰਦੇਸ਼ ਬੱਦੀ ਦੇ ਵਿੱਚ ਉਹਨਾਂ ਦਾ ਜਿਹੜਾ ਇਹ ਐਕਸੀਡੈਂਟ ਹੋ ਗਿਆ। ਇਹ ਹਾਦਸੇ ਦੇ ਵਿੱਚ ਉਹਨਾਂ ਨੂੰ ਗਹਿਰੀ ਜਿਹੜੀ ਸੱਟ ਹੈ ਸਿਰ ਤੇ ਆਈ, ਉਹਨਾਂ ਨੂੰ Fortis ਹਸਪਤਾਲ ਲਿਜਾਇਆ ਗਿਆ ਤੇ ਕਲਾਕਾਰ ਜਿਹੜੇ ਨੇ ਲਗਾਤਾਰ ਪਹੁੰਚ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਪਹੁੰਚ ਰਹੇ ਨੇ ਲਗਾਤਾਰ ਕਲਾਕਾਰ। ਡਾਕਟਰਾਂ ਵੱਲੋਂ ਹਜੇ ਤੱਕ ਕੋਈ ਵੀ ਅਫੀਸ਼ੀਅਲ ਬਿਆਨ ਜਿਹੜਾ ਹੈ ਜਾਰੀ ਨਹੀਂ ਕੀਤਾ ਗਿਆ, ਬਸ ਇਹ ਦੱਸਿਆ ਗਿਆ ਹੈ ਕਿ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਚੱਲ ਰਿਹਾ ਹੈ। ਤਾਂ ਹੁਣੇ ਤੁਸੀਂ ਵੇਖਿਆ ਕਿ ਗਿੱਪੀ ਗਰੇਵਾਲ, ਪ੍ਰਿੰਸ ਕਵਲਜੀਤ ਤੇ Jass Bajwa ਸਮੇਤ ਹੋਰ ਵੀ ਕਈ ਕਲਾਕਾਰ ਜਿਹੜੇ ਨੇ ਉਹ ਪਹੁੰਚ ਰਹੇ ਨੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਤੇ ਕਾਫੀ ਗੰਭੀਰ ਜਿਹੜੀ ਹੈ ਹਾਲਤ ਉਹਨਾਂ ਦੀ ਦੱਸੀ ਜਾ ਰਹੀ ਹੈ। ਬਹੁਤ ਸਾਰੇ ਗੀਤ ਜਿਨ੍ਹਾਂ ਦੇ ਥਰੂ ਉਹ ਬਣੇ ਰਹੇ, ਉਹਨਾਂ ਨੇ ਨੌਜਵਾਨਾਂ ਦੇ ਦਿਲਾਂ ਵਿੱਚ ਖਾਸ ਜਗ੍ਹਾ ਬਣਾਈ, ਭਾਵੇਂ ਉਹਨਾਂ ਦੇ ਗੀਤ ਹੋਣ ਕਮਲਾ ਕੰਗਣੀ ਸਰਦਾਰਨੀ ਸਰਦਾਰੀ ਸਰਨੇਮ ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਗੀਤ ਜਿਹੜੇ ਹੈ ਉਹਨਾਂ ਦੇ ਹਰ ਵਿਆਹ ਸ਼ਾਦੀ, ਹਰ ਫੰਕਸ਼ਨ ਦੇ ਵਿੱਚ ਜਿਹੜੇ ਹੈ ਸੁਣਨ ਨੂੰ ਮਿਲਦੇ ਸੀ। ਤਾਂ ਸੱਭਿਆਚਾਰਕ ਗੀਤ ਉਹਨਾਂ ਦੇ ਬੇਹੱਦ ਪਸੰਦ ਕੀਤੇ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਕਈ ਫਿਲਮਾਂ ਦੇ ਵਿੱਚ ਵੀ ਬਤੌਰ ਅਦਾਕਾਰ ਉਹ ਕੰਮ ਕਰ ਚੁੱਕੇ ਨੇ। ਤਾਂ ਇਸ ਵਕਤ ਉਹਨਾਂ ਦੇ ਚਾਹਣ ਵਾਲੇ ਕਾਫੀ ਜ਼ਿਆਦਾ ਜਿਹੜੇ ਨੇ ਇਸ ਸ਼ੌਕ ਦੇ ਵਿੱਚ ਨੇ ਤੇ ਲਗਾਤਾਰ ਅਰਦਾਸ ਕਰ ਰਹੇ ਨੇ ਕਿ ਹਸਪਤਾਲ ਤੋਂ ਜਲਦ ਤੋਂ ਜਲਦ ਕੋਈ ਚੰਗੀ ਖਬਰ ਉਹਨਾਂ ਦੇ ਲਈ ਆਵੇ। ਸੋ ਤੁਸੀਂ ਬਣੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਮੈਂ ਸਿਮਰਨ, ਕੈਮਰਾਮੈਨ ਬਿੰਤੇਸ਼ ਦੇ ਨਾਲ।